ਬਹੁਤ ਵੱਡੇ ਬਜ਼ੁਰਗ, ਮੇਰੇ ਵੀਰ, ਭੈਣ, ਛੋਟੇ ਵੱਡੇ ਮੇਰੀ ਵੀਡੀਓ ਦੇਖਣਗੇ। ਅੱਜ ਮੈਂ ਤੁਹਾਡੇ ਸਾਰਿਆਂ ਨਾਲ ਫਤਿਹ ਸਾਂਝੀ ਕਰੂੰਗਾ, ਕਿਉਂਕਿ ਮੈਂ ਅੱਜ ਰੱਬ ਦੇ ਘਰ ਦੀ ਗੱਲ ਕਰਨ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰੱਬ ਦੇ ਘਰ ਦੀ ਗੱਲ ਤਾਂ ਕਰਨ ਲੱਗਿਆ ਕਿਉਂਕਿ ਪਿਛਲੇ ਦਿਨੀ ਬੀਬੀ ਰਜਨੀ ਜਿਹੜੀ ਫਿਲਮ ਆਈ ਹੈ, ਅਸੀਂ ਦੇਖ ਕੇ ਆਏ ਹਾਂ, ਬਹੁਤ ਮਨ ਨੂੰ ਤਸੱਲੀ ਹੋਈ ਦੇਖ ਕੇ, ਬਹੁਤ ਵਧੀਆ ਲੱਗਿਆ। ਸੋ ਜਿਨ੍ਹਾਂ ਦੇ ਬੱਚਿਆਂ ਨੇ ਫਿਲਮ ਦੇਖੀ ਆ ਤੇ ਬੱਚਿਆਂ ਦਾ ਵੀ ਗੁਰੂ ਪ੍ਰਤੀ ਭਰੋਸਾ ਬਣਿਆ ਉਹ ਫਿਲਮ ਦੇਖ ਕੇ। ਉਹ ਫਿਲਮ ਦੇ ਵਿੱਚੋਂ ਬਹੁਤ ਚੀਜ਼ਾਂ ਸਾਨੂੰ ਗਿਆਨ ਦਿੰਦੀਆਂ ਨੇ। ਇੱਕ ਤਾਂ ਹੈਗਾ ਗੁਰੂ ਦੇ ਭਰੋਸੇ ਦੀ ਗੱਲ ਆ, ਇੱਕ ਕੁੜੀ ਮੁੰਡੇ ਵਾਲਾ ਜਿਹੜਾ ਗੱਲ ਚੱਲਦੀ ਆ ਵੀ ਜਾਂ ਕਈਆਂ ਦੇ ਕੁੜੀਆਂ ਹੋ ਗਈਆਂ ਵੀ ਉਹ ਕਿਉਂ ਹੋ ਗਈਆਂ, ਮੁੰਡਾ ਕਿਉਂ ਨਹੀਂ ਹੋਇਆ, ਤੇ ਇੱਕ ਤਾਂ ਉਹ ਗੱਲ ਚੱਲਦੀ ਆ ਉਹ ਰਜਨੀ ਦੇ ਪਿਤਾ ਦੀ ਜਿਹੜੀ ਗੱਲ ਸੀ ਨਾ, ਤੇ ਬੀਬੀ ਰਜਨੀ ਦਾ ਭਰੋਸਾ ਸੀ ਗੁਰੂ ਦੇ ਉੱਪਰ, ਗੁਰੂ ਦੇ ਵਿਸ਼ਵਾਸ ਦੀ ਗੱਲ ਆ। ਅਤੇ ਇੱਕ ਜਿਹੜੀ ਅਗਲੀ ਗੱਲ ਹੈ, ਉੱਥੇ ਸਰੋਵਰ ਦੇ ਉੱਪਰ ਉਹ ਗੁਰੂ ਰਾਮਦਾਸ ਜੀ ਦਾ ਜਿਹੜਾ ਘਰ ਹੈ, ਹਰਿਮੰਦਰ ਸਾਹਿਬ, amritsar Golden temple, ਉਹ ਸਰੋਵਰ ਹੈ ਉਹ ਜਿੱਥੇ ਕਾਲੇ ਕਾਂ ਵੀ ਚਿੱਟੇ ਹੋ ਕੇ ਨਿਕਲਦੇ ਸੀ, ਜਿੱਥੇ ਬੀਬੀ ਰਜਨੀ ਦੇ ਪਤੀ ਨੇ ਇਸ਼ਨਾਨ ਕਰਿਆ ਤੇ ਉਹ ਠੀਕ ਕਿਉਂ ਹੋ ਗਿਆ, ਉਹ ਕਿਵੇਂ ਠੀਕ ਹੋ ਗਿਆ, ਕੋਹੜੀ ਸੀ ਉਹ, ਉੱਥੇ ਇਸ਼ਨਾਨ ਕਰਕੇ ਕਿਵੇਂ ਠੀਕ ਹੋ ਗਿਆ? ਸਵਾਲ ਨੇ ਵੀ ਇਹ ਐਵੇਂ ਕਿਵੇਂ ਹੋ ਗਿਆ, ਸਾਇੰਸ ਨਹੀਂ ਇਹਨੂੰ ਮੰਨਦੀ। ਦੇਖੋ, ਮੈਂ ਕਹਿਣਾ ਹੰਡਰਡ ਪਰਸੈਂਟ ਸਾਇੰਸ ਇਹਨੂੰ ਮੰਨਦੀ ਹੈ। ਅਗਰ ਆਪਾਂ ਕਿਤੇ ਜਾ ਕੇ ਠੀਕ ਹੁੰਨੇ ਆ, ਕਿਸੇ ਬਾਬੇ ਕੋਲੇ ਜਾ ਕੇ ਹੋ ਜਾਂਦੇ ਆ, ਕਿਸੇ ਗੁਰਦੁਆਰੇ ਜਾ ਕੇ ਠੀਕ ਹੋ ਜਾਂਦੇ ਆ, ਕਿਸੇ ਮੰਦਰ ਮਸਜਿਦ ਕਿਤੇ ਵੀ ਜਾ ਕੇ ਆਪਾਂ ਠੀਕ ਹੋ ਜਾਂਦੇ ਆ, ਤੰਦਰੁਸਤ ਹੋ ਜਾਂਦੇ ਆ, ਸਾਡਾ ਰੋਗ ਕੱਟਿਆ ਜਾਂਦਾ। ਉਹ ਕਿਵੇਂ ਕੱਟਿਆ ਜਾਂਦਾ, ਕਿਉਂ ਕੱਟਿਆ ਜਾਂਦਾ, ਥੋੜ੍ਹਾ ਜਿਹਾ ਦੱਸੂਗਾ ਇਹਦੇ ਉੱਪਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਾਸਤਿਕ ਨੇ, ਸੋਚਦੇ ਨੇ ਵੀ ਕੁਝ ਨਹੀਂ ਹੁੰਦਾ ਇਸ਼ਨਾਨ ਕਰਕੇ ਸਰੋਵਰ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਜਾਂ ਕਿਸੇ ਵੀ ਸਰੋਵਰ ਦੇ ਵਿੱਚ, ਜਿਹੜੇ ਨਾਸਤਿਕ ਬੰਦੇ ਨੇ ਇਸ ਤਰ੍ਹਾਂ ਸੋਚਦੇ ਨੇ, ਉਹਨਾਂ ਦੀ ਆਪਦੀ ਸੋਚ ਹੈ ਨਾ, ਸਭ ਦਾ ਸੋਚਣਾ ਆਪਦਾ ਅਧਿਕਾਰ ਆ, ਜੋ ਮਰਜ਼ੀ ਸੋਚੋ ਕੋਈ ਵੀ, ਹਨਾ। ਮੈਂ ਕੁਝ ਸੋਚਦਾ, ਤੁਸੀਂ ਕੁਝ ਸੋਚਦੇ ਹੋ, ਨਾਸਤਿਕ ਆਸਤਿਕ ਆਪੋ ਆਪਣੀ ਸੋਚ ਆ। ਇਹਨੂੰ ਇਹ ਨਹੀਂ ਕਹਿ ਸਕਦੇ ਆਪਾਂ ਤੂੰ ਐਵੇਂ ਕਿਉਂ ਸੋਚਦਾ, ਹਨਾ, ਸਭ ਦੀ ਆਜ਼ਾਦੀ ਆ ਆਪੋ ਆਪਣੀ। ਸੋ ਮੇਰਾ ਜਿਹੜਾ ਵਿਸ਼ਵਾਸ ਹੈ, ਤੇ ਕਿਉਂਕਿ ਮੈਨੂੰ ਬਚਪਨ ਤੋਂ ਹੀ ਮੇਰੇ ਪਿਤਾ ਜੀ ਦੀ ਸੰਗਤ ਹੋਈ ਹੈ, ਸੰਤ ਮਹਾਂਪੁਰਸ਼ਾਂ ਦੀ ਸੰਗਤ ਹੋਈ ਹੈ, ਤੇ ਐਟੋਮੈਟਿਕਲੀ ਮੇਰਾ ਵਿਸ਼ਵਾਸ ਜਿਹੜਾ ਗੁਰੂ ਦੇ ਉੱਪਰ ਹੈਗਾ। ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਸਾਇੰਸ ਦਾ ਇਹਦੇ ਨਾਲ ਕੀ ਲਿੰਕ ਹੈ, ਸਾਇੰਸ ਇਹਨੂੰ ਕਿਵੇਂ ਮੰਨੂਗੀ, ਵੀ ਐਵੇਂ ਕਿਉਂ ਹੁੰਦਾ, ਕੋਈ ਉੱਥੇ ਜਾ ਕੇ ਮਰੀਜ਼ ਕਿਵੇਂ ਠੀਕ ਹੋ ਜਾਂਦਾ ਬਿਨਾਂ ਦਵਾਈ ਖਾਧੇ, ਤੇ ਕੋਈ ਠੀਕ ਨਹੀਂ ਹੁੰਦਾ ਉਹ ਕਿਉਂ ਨਹੀਂ ਹੁੰਦਾ। ਥੋੜ੍ਹਾ ਜਿਹਾ ਇਹਦੇ ਬਾਰੇ ਗੱਲ ਕਰ ਰਿਹਾ ਮੈਂ, ਜਲਦੀ ਮੈਂ ਵੀਡੀਓ ਮੁਕਾਉਣ ਦੀ ਕੋਸ਼ਿਸ਼ ਕਰੂੰਗਾ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਅਗਰ ਤੁਸੀਂ ਆਪਣੇ ਗੁਰੂ ਤੇ ਵਿਸ਼ਵਾਸ ਕਰਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਕਿਉਂਕਿ ਮੇਰੀ ਗੱਲ ਕਈਆਂ ਦੇ ਖਾਨੇ 'ਚ ਪੈ ਜੂਗੀ, ਕਈ ਇਹ ਗੱਲ ਨੂੰ ਨਹੀਂ ਸਮਝਦੇ ਤਾਂ ਉਹ ਸਮਝ ਜਾਣਗੇ। ਸੋ ਮੈਂ ਤਾਂ ਚਲੋ ਵੈਦ ਹਾਂ, ਇੱਕ ਜੜੀ ਬੂਟੀਆਂ ਦਾ ਆਯੁਰਵੇਦਾ ਦੇ ਸਹਾਰੇ ਨਾਲ ਲੋਕਾਂ ਨੂੰ ਅਸੀਂ ਠੀਕ ਕਰਦੇ ਹਾਂ, ਤੰਦਰੁਸਤ ਕਰਦੇ ਹਾਂ ਨਾ। ਤਾਂ ਜਿਹੜਾ ਆਯੁਰਵੇਦ, ਆਯੁਰਵੇਦ ਵੀ ਇੱਕ ਅਧਿਆਤਮ ਨਾਲ ਜੁੜੀ ਹੋਈ ਸਾਇੰਸ ਆ ਅਤੇ ਇੱਕ ਪ੍ਰਮਾਤਮਾ ਦੇ ਵੱਲੋਂ ਮਿਲੀ ਹੋਈ ਸਾਇੰਸ ਆ ਆਯੁਰਵੇਦ ਵੀ। ਤੇ ਸਾਡੇ ਰਿਸ਼ੀਆਂ ਮੁਨੀਆਂ ਦੀ, ਸਾਡੇ ਹਨਾ ਆਚਾਰੀਆਂ ਦੀ, ਸੰਤ ਮਹਾਂਪੁਰਸ਼ਾਂ ਦੀ ਕਿਰਪਾ ਹੁੰਦੀ ਆ ਜਿਹੜੀ ਆਯੁਰਵੇਦ ਸਾਇੰਸ ਹੈ, ਉਹ ਇਸ ਤਰ੍ਹਾਂ ਕੰਮ ਕਰਦੇ ਆ ਆਯੁਰਵੇਦ ਜੜੀ ਬੂਟੀਆਂ ਨੇ। ਚਲੋ ਇਹ ਵੱਖ ਗੱਲ ਹੋ ਗਈ ਵੀ ਕੁਦਰਤ ਨਾਲ ਜੁੜੀ ਹੋਈ ਸਾਇੰਸ ਹੈ ਨਾ। ਹੁਣ ਜਿਹੜੀ ਗੱਲ ਹੈ, ਉੱਥੇ ਸਰੋਵਰ ਤੇ ਇਸ਼ਨਾਨ ਕਰਕੇ ਬੀਬੀ ਰਜਨੀ ਦਾ ਪਤੀ ਕਿਵੇਂ ਠੀਕ ਹੋਇਆ, ਉਹਦੀ ਗੱਲ ਵੀ ਕਰਦਾ ਮੈਂ। ਵੀ ਇੱਕ ਸਬਕੌਂਸ਼ੀਅਸ ਮਾਈਂਡ ਹੁੰਦਾ, ਇੱਕ ਕੌਂਸ਼ੀਅਸ ਮਾਈਂਡ ਹੁੰਦਾ, ਇੱਕ ਅਵਚੇਤਨ ਮਨ ਤੇ ਚੇਤਨ ਮਨ। ਇਹ ਸਾਰੀ ਜਿਹੜੀ ਸਬਕੌਂਸ਼ੀਅਸ ਮਾਈਂਡ ਦੀ ਗੇਮ ਆ। ਹੁਣ ਅਗਰ ਆਪਾਂ ਮੰਨਦੇ ਹਾਂ ਵੀ ਆਪਾਂ ਉੱਥੇ ਹਰਿਮੰਦਰ ਸਾਹਿਬ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਤੇ ਉੱਥੇ ਕੀ ਹੁੰਦਾ, ਉੱਥੇ ਪਹਿਲਾਂ ਤਾਂ ਬਾਣੀ ਦੇ ਪ੍ਰਵਾਹ ਚੱਲਦੇ ਨੇ ਤੇ ਸਾਡੇ ਗੁਰੂਆਂ ਦੇ ਉੱਥੇ ਬਚਨ ਵੀ ਨੇ। ਜਿੱਥੇ ਆਪਾਂ ਜਾਂਦੇ ਹਾਂ, ਆਪਾਂ ਕਹਿੰਦੇ ਵੀ ਇੱਥੇ ਗੁਰੂ ਗੁਰੂ ਜੀ ਆਏ ਹੋਏ ਨੇ, ਆਪਣੇ ਗੁਰੂ ਨਾਨਕ ਦੇਵ ਜੀ ਆਏ ਨੇ, ਸਾਡੇ ਦੂਜੇ ਗੁਰੂ ਆਏ ਨੇ, ਪੰਜਵੇਂ ਗੁਰੂ ਆਏ ਨੇ, ਦਸਵੇਂ ਗੁਰੂ ਆਏ ਨੇ, ਗੁਰੂ ਤੇਗ ਬਹਾਦਰ ਜੀ ਆਏ ਨੇ, ਵੀ ਸਾਡੇ ਆ ਚਰਨ ਛੋਹ ਪ੍ਰਾਪਤ ਧਰਤੀ ਹੈ। ਜਿੱਥੇ ਆਪਾਂ ਕਿਤੇ ਜਾਂਦੇ ਹਾਂ, ਕਈ ਥਾਵਾਂ ਤੇ ਨਾ ਗੁਰਦੁਆਰੇ ਨੇ ਬਣੇ ਹੋਏ ਇਤਿਹਾਸਕ, ਇੱਥੇ ਸਾਡੀ ਆਹ ਮਨੋਕਾਮਨਾ ਪੂਰੀ ਹੁੰਦੀ ਆ। ਉਹ ਮਨੋਕਾਮਨਾ ਬਹੁਤਿਆਂ ਦੀ ਪੂਰੀ ਹੁੰਦੀ ਆ, ਬਹੁਤਿਆਂ ਦੀ ਨਹੀਂ ਹੁੰਦੀ। ਉਹ ਕਿਉਂ ਨਹੀਂ ਹੁੰਦੀ ਤੇ ਕਿਉਂ ਹੁੰਦੀ ਆ, ਹਨਾ, ਆਪਾਂ ਇਹੀ ਵਿਸ਼ੇ ਤੇ ਗੱਲ ਕਰਦੇ ਹਾਂ। ਸੋ ਉੱਥੇ ਕੀ ਹੁੰਦਾ, ਸਾਡੇ ਗੁਰੂਆਂ ਦੇ ਬਚਨ ਨੇ, ਸਾਡੇ ਗੁਰੂਆਂ ਦਾ ਜਿਹੜੇ ਉੱਥੇ ਵਰ ਮਿਲੇ ਹੋਏ ਨੇ ਉਹ ਜਗ੍ਹਾਵਾਂ ਨੂੰ, ਜਿਹੜਾ ਇੱਥੇ ਆਊਗਾ ਤੰਦਰੁਸਤ ਹੋ ਜਾਊਗਾ। ਇੱਕ ਤਾਂ ਇਹ ਗੱਲ ਹੋ ਗਈ। ਤੁਹਾਡੇ ਕਿਸੇ ਮਹਾਂਪੁਰਸ਼ ਨੇ ਤੁਹਾਨੂੰ ਕੋਈ ਬਚਨ ਕਰਤੇ ਵੀ ਭਾਈ ਕੋਈ ਨਹੀਂ ਠੀਕ ਹੋ ਜਾਏਗਾ, ਤਾਂ ਉਹਦੇ ਪਿੱਛੇ ਉਹਨਾਂ ਦੀ ਕਮਾਈ ਆ, ਉਹਦੇ ਪਿੱਛੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਸਪਿਰਚੁਅਲ ਪਾਵਰਾਂ ਮਿਲੀਆਂ ਨੇ, ਉਹਨਾਂ ਨੇ ਜਿਹੜਾ ਆਪਣਾ ਅਭਿਆਸ ਕਰਿਆ, ਜਿਹੜੇ ਉਹਨਾਂ ਨੇ ਆਪਣੀ ਬਾਣੀ ਪੜ੍ਹੀ ਹੈ ਤੇ ਉਹਨਾਂ ਦਾ ਰੱਬ ਪ੍ਰਤੀ ਜਿਹੜਾ ਭਰੋਸਾ, ਉਹ ਰੱਬ ਦੇ ਬਣ ਗਏ। ਤਾਂ ਜਿਹੜਾ ਰੱਬ ਦਾ ਬਣ ਗਿਆ ਤਾਂ ਉਹਦਾ ਜਿਹੜਾ ਬਚਨ ਕੋਈ ਟਾਲ ਨਹੀਂ ਸਕਦਾ, ਉਹਦਾ ਬਚਨ ਪੂਰਾ ਹੁੰਦਾ। ਹੁਣ ਇਸੇ ਤਰ੍ਹਾਂ ਸੰਤ ਮਹਾਂਪੁਰਸ਼ ਹੁੰਦੇ ਨੇ, ਗੁਰੂ ਹੁੰਦੇ ਨੇ, ਹਨਾ, ਤੇ ਸਾਡੇ ਗੁਰੂਆਂ ਨੇ ਵੀ ਜਿਹੜਾ ਜਿਹਨੂੰ ਬਚਨ ਕਰਤਾ ਉਹ ਪੂਰਾ ਹੋ ਜਾਂਦਾ। ਸੋ ਇਹ ਕਈ ਵਿਦਵਾਨਾਂ ਦੀ ਕਹਿ ਲਓ, ਮਹਾਂਪੁਰਸ਼ਾਂ ਦੀ, ਗੁਰੂਆਂ ਦੇ, ਉਹਨਾਂ ਦੀ ਕਮਾਈ ਹੁੰਦੀ ਹੈ ਕਰੀ ਹੋਈ, ਤੇ ਉਹਨਾਂ ਦੇ ਬੋਲ ਪੂਰੇ ਹੁੰਦੇ ਨੇ, ਹੰਡਰਡ ਪਰਸੈਂਟ ਹੁੰਦੇ ਨੇ, ਉਹਦੇ ਪਿੱਛੇ ਵੀ ਸਾਇੰਸ ਆ। ਸੋ ਉਹ ਸਪਿਰਚੁਅਲ ਪਾਵਰ ਆ ਉਹਨਾਂ ਕੋਲੇ, ਉਹ ਇੱਕ ਅਧਿਆਤਮ ਨਾਲ, ਪਰਮਾਤਮਾ ਨਾਲ ਜੁੜੇ ਹੋਣੇ, ਲਿਵ ਲੱਗੀ ਹੁੰਦੀ ਆ, ਉਹਨਾਂ ਦੇ ਬਚਨ ਪੂਰੇ ਹੁੰਦੇ ਨੇ। ਇਸ ਕਰਕੇ ਆਪਾਂ ਕਹਿੰਦੇ ਆ ਵੀ ਕਿਸੇ ਸਾਧ ਨੂੰ, ਕਿਸੇ ਸੰਤ ਨੂੰ ਮਾੜਾ ਵਚਨ ਨਾ ਬੋਲੋ। ਗੁਰਬਾਣੀ ਵੀ ਕਹਿੰਦੀ ਆ ਵੀ ਸੰਤ ਦੀ ਨਿੰਦਾ ਨਾ ਕਰੋ, ਹਨਾ, ਸਾਨੂੰ ਨਿੰਦਾ ਨਹੀਂ ਕਰਨੀ ਚਾਹੀਦੀ ਕਿਸੇ ਸਾਧੂ ਸੰਤ ਦੀ। ਸੋ ਅਗਲਾ ਹੁਣ ਜਿਹੜੀ ਸਬਕੌਂਸ਼ੀਅਸ ਮਾਈਂਡ ਤੇ ਕੌਂਸ਼ੀਅਸ ਮਾਈਂਡ ਦੀ ਗੱਲ ਕਰ ਰਿਹਾ ਮੈਂ, ਤਾਂ ਉੱਥੇ ਇੱਕ ਤਾਂ ਹੈਗੀ ਆ, ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਦੇ ਹਾਂ, ਉੱਥੇ ਬਾਣੀ ਚੱਲਦੀ ਆ, ਉੱਥੇ ਸਾਡੇ ਗੁਰੂ ਆਏ ਨੇ, ਗੁਰੂਆਂ ਦੇ ਚਰਨ ਪਏ ਨੇ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਗੁਰੂ ਰਾਮਦਾਸ ਜੀ ਦੇ ਉੱਥੇ ਬਚਨ ਨੇ ਉਹਨਾਂ ਦੀ, ਤੇ ਜੋ ਉੱਥੇ ਆਸ਼ੀਰਵਾਦ ਆ, ਹਨਾ, ਉਸ ਜਗ੍ਹਾ ਨੂੰ ਮਿਲਿਆ ਹੋਇਆ, ਉੱਥੇ ਸਾਰੀ ਪੋਜ਼ੀਟਿਵ ਐਨਰਜੀ ਆ, ਉੱਥੇ ਨੈਗੇਟਿਵਿਟੀ ਦਾ ਕੋਈ ਨਾਮ ਨਿਸ਼ਾਨ ਨਹੀਂ, ਇਹ ਪੋਜ਼ੀਟਿਵ ਐਨਰਜੀ ਕੰਮ ਕਰਦੀ ਆ ਉੱਥੇ। ਉਹਦੀ ਸਰੋਵਰ ਆ, ਪਵਿੱਤਰ ਆ, ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਵੱਡੇ ਵੱਡੇ ਰੋਗ ਠੀਕ ਹੁੰਦੇ ਨੇ। ਜਿਵੇਂ ਬੀਬੀ ਰਜਨੀ ਦਾ ਪਤੀ ਠੀਕ ਹੋਇਆ ਉੱਥੇ, ਉਹਦਾ ਕੋਹੜ ਕੱਟਿਆ ਗਿਆ। ਹੁਣ ਤੁਸੀਂ ਕਹੋਗੇ ਉਹਦਾ ਕੋਹੜ, ਕਈ ਨਾਸਤਿਕ ਜਿਹੜੇ ਸੋਚਦੇ ਨੇ ਉਹ ਕੌਣ ਕਹਿਣਗੇ ਵੀ ਉਹ ਤਾਂ ਆ ਰਿਹਾ ਸੀ, ਵੀ ਉਹਦਾ ਕੋਹੜੀ ਦਾ ਵਿਸ਼ਵਾਸ ਕਿਵੇਂ ਸੀ ਉੱਥੇ, ਵੀ ਉਹ ਕੋਹੜ ਠੀਕ ਹੋਇਆ। ਬੀਬੀ ਰਜਨੀ ਦਾ ਵਿਸ਼ਵਾਸ ਤਾਂ ਹੈਗਾ ਸੀ, ਵੀ ਉਹਦੇ ਪਤੀ ਦਾ ਵਿਸ਼ਵਾਸ ਕਿੱਥੇ ਸੀ? ਦੇਖੋ ਉੱਥੇ ਮੈਂ ਗੱਲ ਕਰੂੰਗਾ ਸਬਕੌਂਸ਼ੀਅਸ ਮਾਈਂਡ ਦੀ, ਸਬਕੌਂਸ਼ੀਅਸ ਮਾਈਂਡ ਨੂੰ ਐਕਸੈਪਟ ਕਿਵੇਂ ਕਰਿਆ ਵੀ ਮੈਂ ਇੱਥੇ ਠੀਕ ਹੋ ਜਾਊਂਗਾ। ਤਾਂ ਉਹ ਜਦੋਂ ਉਹ ਬੀਬੀ ਰਜਨੀ ਦਾ ਪਤੀ ਦੇਖ ਰਿਹਾ ਸੀ ਵੀ ਕਾਂ ਵੜਿਆ ਸੀ ਕਾਲੇ ਰੰਗ ਦਾ ਤਾਂ ਚਿੱਟਾ ਹੋ ਕੇ ਨਿਕਲਿਆ ਆ, ਤਾਂ ਉਹਦਾ ਇੱਕਦਮ ਸਬਕੌਂਸ਼ੀਅਸ ਮਾਈਂਡ ਨੇ ਉਹਨੂੰ ਮੰਨਿਆ ਗੱਲ ਨੂੰ ਵੀ ਇਹ ਹੁੰਦਾ, ਇਹ ਮੇਰੇ ਨਾਲ ਹੋ ਸਕਦਾ, ਇਹ ਮੇਰੇ ਨਾਲ ਹੋਊਗਾ।
ਉਹਨੇ ਕੁਛ ਟਾਈਮ ਦੇ ਵਿੱਚ ਹੀ ਉਹਨੂੰ ਐਕਸੈਪਟ ਕਰ ਲਿਆ ਅਤੇ ਉਹਨੇ ਇਸ਼ਨਾਨ ਕਰਿਆ ਉੱਥੇ ਜਾ ਕੇ। ਅਗਰ ਤੁਸੀਂ ਇਹ ਸੋਚਦੇ ਹੋ ਵੀ ਉਹਦਾ ਕਿਹੜਾ ਭਰੋਸਾ ਸੀ ਪਹਿਲਾਂ, ਤਾਂ ਕਹਿ ਰਿਹਾ ਜੇ ਸਾਇੰਸ ਦੇ ਨਾਲ ਸੋਚੀਏ ਇਹਨੂੰ, ਸਾਇੰਸ ਦੇ ਨਜ਼ਰੀਏ ਨਾਲ ਦੇਖੀਏ, ਉਹਦਾ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਗੱਲ ਵੜ ਗਈ, ਫਿੱਟ ਹੋ ਗਈ ਵੀ ਇਹ ਹੁੰਦਾ, ਕਾਲਾ ਕਾਂ ਚਿੱਟਾ ਹੋ ਕੇ ਨਿਕਲਿਆ ਆ। ਠੀਕ ਹੈ ਜੀ। ਉਹਦੇ ਸਬਕੌਂਸ਼ੀਅਸ ਮਾਈਂਡ ਨੇ ਐਕਸੈਪਟ ਕਰਿਆ ਤਾਂ ਉਹ ਇਸ਼ਨਾਨ ਕਰਿਆ ਉਹਨੇ, ਉਹ ਠੀਕ ਹੋ ਗਿਆ। ਉੱਦਾਂ ਦੇ ਉਹਦੇ ਉੱਪਰ ਅਸਰ ਹੋ ਗਿਆ। ਜਿਹੜਾ ਸਬਕੌਂਸ਼ੀਅਸ ਮਾਈਂਡ ਸਾਡਾ ਐਕਸੈਪਟ ਕਰ ਲਿਆ, ਸਬਕੌਂਸ਼ੀਅਸ ਮਾਈਂਡ ਨੇ ਜਿਹੜੀ ਗੱਲ ਫੀਡ ਹੋ ਗਈ ਉਹਦੇ ਵਿੱਚ, ਤਾਂ ਉਹ ਹੋਣੀ ਹੋਣੀ ਆ, ਸਾਡੇ ਸਰੀਰ ਨਾਲ ਉਹ ਵਾਪਰਨਾ, ਐਵੇਂ ਹੁੰਦਾ। ਇਹਨੂੰ ਸਾਇੰਸ ਮੰਨਦੀ ਆ ਸਬਕੌਂਸ਼ੀਅਸ ਮਾਈਂਡ ਨੂੰ। ਸੋ ਇਹ ਹੁਣ ਸਾਇੰਸ ਦੇ ਨਾਲ ਰਿਲੇਟ ਕਰਦੀ ਹੈ ਗੱਲ। ਕਈ ਕਹਿਣਗੇ ਵੀ ਇਹ ਸਾਇੰਸ ਤਾਂ ਇਹਨੂੰ ਮੰਨਦੀ ਨਹੀਂ, ਐਵੇਂ ਮੰਨਦੀ ਹੈ ਸਾਇੰਸ ਇਹਨੂੰ, ਸਾਇੰਸ ਮੰਨੂਗੀ, ਕਿਉਂ ਨਹੀਂ ਮੰਨੂਗੀ? ਸੋ ਉੱਥੇ ਵੀ ਹੁਣ ਸਰੋਵਰ ਦੇ ਉੱਪਰ ਬਹੁਤ ਲੋਕ ਜਾਂਦੇ ਨੇ, ਵਿਸ਼ਵਾਸ ਨਾਲ ਜਾਂਦੇ ਨੇ। ਹੁਣ ਜਿਹੜੇ ਤਾਂ ਗੁਰੂ ਤੇ ਵਿਸ਼ਵਾਸ ਕਰਦੇ ਨੇ, ਸਾਡਾ ਵਿਸ਼ਵਾਸ ਆਪਣਾ ਵਿਸ਼ਵਾਸ ਆ ਸਾਰਿਆਂ ਦਾ ਨਾ, ਆਪਾਂ ਗੁਰੂ ਨੂੰ ਮੰਨਦੇ ਹਾਂ, ਆਪਣਾ ਭਰੋਸਾ ਗੁਰੂ ਤੇ। ਆਪਾਂ ਤਾਂ ਪਹਿਲਾਂ ਹੀ ਤਿਆਰ ਹਾਂ ਵੀ ਆਪਾਂ ਉੱਥੇ ਜਾ ਕੇ ਠੀਕ ਹੋ ਜਾਂਗੇ, ਆਪਣਾ ਵਿਸ਼ਵਾਸ ਆ ਉੱਥੇ। ਤੇ ਉਹ ਉੱਥੇ ਸਰੋਵਰ ਆ, ਸਰੋਵਰ ਦੇ ਉੱਪਰ ਹਰ ਟਾਈਮ ਉੱਥੇ ਬਾਣੀ ਪੜ੍ਹੀ ਜਾਂਦੀ ਆ, ਗੁਰੂਆਂ ਦੇ ਬਚਨ ਹੋਏ ਹੋਏ ਨੇ। ਉਹ ਸਰੋਵਰ ਤਾਂ ਪਹਿਲਾਂ ਹੀ ਅੰਮ੍ਰਿਤ ਹੈ, ਉਹ ਅੰਮ੍ਰਿਤ ਤੇ ਉੱਥੇ ਇਸ਼ਨਾਨ ਕਰਕੇ ਤਾਂ ਹਰ ਇੱਕ ਠੀਕ ਹੁੰਦਾ। ਹੁਣ ਜਿਨ੍ਹਾਂ ਦਾ ਭਰੋਸਾ ਘੱਟ ਹੁੰਦਾ ਜਾਂ ਨਹੀਂ ਹੁੰਦਾ, ਭਰੋਸਾ ਨਹੀਂ ਹੁੰਦਾ ਉੱਥੇ, ਤਾਂ ਉਹ ਕਈ ਵਾਰੀ ਨਹੀਂ ਠੀਕ ਹੁੰਦਾ, ਹਨਾ। ਤੁਸੀਂ ਹੰਡਰਡ ਪਰਸੈਂਟ ਠੀਕ ਹੋਵੋਗੇ, ਤੁਹਾਡੇ ਕਸ਼ਟ ਨੇ, ਤੁਹਾਡੇ ਦੇ ਉੱਪਰ ਕੋਈ ਬਿਮਾਰੀਆਂ ਨੇ, ਤੁਸੀਂ ਠੀਕ ਨਹੀਂ ਹੋ ਰਹੇ, ਬਹੁਤ ਦਵਾਈਆਂ ਲੈ ਲਈਆਂ, ਤੁਸੀਂ ਦਵਾਈਆਂ ਲੈ ਕੇ ਠੀਕ ਨਹੀਂ ਹੋ ਰਹੇ, ਬਹੁਤ ਡਾਕਟਰਾਂ ਵੈਦਾਂ ਕੋਲੇ ਜਾ ਆਏ, ਤਾਂ ਉੱਥੇ ਤੁਹਾਨੂੰ ਲੋੜ ਹੈ ਦੁਆ ਦੀ। ਤੁਸੀਂ ਮਨ ਬਣਾ ਕੇ ਜਾਓ, ਪੂਰਾ ਪੋਜ਼ੀਟਿਵ ਮਾਈਂਡ ਨਾਲ ਜਾਓ, ਮਨ ਬਣਾ ਕੇ ਜਾਓ ਵੀ ਅਸੀਂ ਉੱਥੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਾ ਕੇ ਇਸ਼ਨਾਨ ਕਰਨਾ ਸਰੋਵਰ 'ਚ, ਅਸੀਂ ਠੀਕ ਹੋ ਜਾਂਗੇ, ਅਸੀਂ ਤੰਦਰੁਸਤ ਹੋ ਜਾਂਗੇ, ਸਾਡੇ ਸਾਰੇ ਦੁੱਖ ਕੱਟੇ ਜਾਣਗੇ। ਉੱਥੇ ਮਨ ਦੇ ਵੀ ਤਨ ਦੇ ਵੀ ਸਾਰੇ ਦੁੱਖ ਕੱਟੇ ਜਾਂਦੇ ਨੇ। ਉੱਥੇ ਜਾ ਕੇ ਤੁਸੀਂ ਇਸ਼ਨਾਨ ਕਰੋ, ਹੰਡਰਡ ਪਰਸੈਂਟ ਤੁਹਾਨੂੰ ਮੈਂ ਗਰੰਟੀ ਦੇ ਸਕਦਾ ਤੁਸੀਂ ਤੰਦਰੁਸਤ ਹੋ ਜਾਓਗੇ। ਅੱਜ ਤੱਕ ਜਿਹੜੇ ਤੁਸੀਂ ਡਾਕਟਰਾਂ ਕੋਲੇ ਵੈਦਾਂ ਕੋਲੇ ਜਾ ਕੇ ਠੀਕ ਨਹੀਂ ਹੋਏ, ਉੱਥੇ ਜਾ ਕੇ ਠੀਕ ਹੋ ਜਾਓਗੇ। ਤੁਹਾਨੂੰ ਦਵਾਈਆਂ ਨੇ ਕੰਮ ਨਹੀਂ ਕਰਿਆ, ਉੱਥੇ ਜਾ ਕੇ ਤੁਸੀਂ ਤੰਦਰੁਸਤ ਹੋ ਜਾਓ। ਸੋ ਤੁਸੀਂ ਉੱਥੇ ਇਸ਼ਨਾਨ ਜ਼ਰੂਰ ਕਰਕੇ ਆਓ। ਜਿਹੜੇ ਤੁਸੀਂ ਬਹੁਤ ਜ਼ਿਆਦਾ ਦੁਖੀ ਹੋ, ਪਰੇਸ਼ਾਨ ਹੋ, ਠੀਕ ਨਹੀਂ ਹੋ ਰਹੇ, ਜ਼ਰੂਰ ਇਸ਼ਨਾਨ ਕਰਕੇ ਆਇਓ। ਪੂਰਾ ਹੰਡਰਡ ਪਰਸੈਂਟ ਮਨ ਬਣਾ ਕੇ ਜਾਇਓ, ਮਨ ਦੇ ਵਿੱਚ ਇਹ ਗੱਲ ਫਿੱਟ ਕਰਕੇ ਜਾਇਓ, ਚਾਹੇ ਦੋ ਦਿਨ ਲੇਟ ਵਗ ਜਿਓ, ਵੀ ਅਸੀਂ ਜਾਵਾਂਗੇ ਉੱਥੇ ਜਾ ਕੇ ਅਸੀਂ ਤੰਦਰੁਸਤ ਹੋਵਾਂਗੇ। ਇਸ਼ਨਾਨ ਕਰਨਾ ਅਸੀਂ ਨੇ ਉੱਥੇ ਜਾ ਕੇ, ਤਾਂ ਅਸੀਂ ਤੰਦਰੁਸਤ ਹੋਣਾ, ਬਿਲਕੁਲ ਤੁਸੀਂ ਠੀਕ ਹੋ ਜਾਓਗੇ। ਤੇ ਤੁਹਾਡੇ ਗੁਰੂ 'ਤੇ ਭਰੋਸਾ ਤੇ ਤੁਹਾਡਾ ਸਬਕੌਂਸ਼ੀਅਸ ਮਾਈਂਡ ਵੀ ਤੁਹਾਡੇ ਸਾਥ ਦੇਊਗਾ ਤੇ ਸਾਰੀਆਂ ਚੀਜ਼ਾਂ ਪੋਜ਼ੀਟਿਵ ਹੋ ਜਾਣਗੀਆਂ, ਸਾਰਾ ਕੁਝ ਠੀਕ ਹੋ ਜਾਊਗਾ। ਸੋ ਇਸ ਕਰਕੇ ਕਹਿਣਾ ਮੈਂ ਵੀ ਇਹ ਸਾਇੰਸ ਵੀ ਮੰਨਦੀ ਆ। ਸੋ ਜੇ ਕਈ ਵਾਰੀ ਨਾਸਤਿਕ ਨੇ ਵੀ ਕਹਿੰਦੇ ਨੇ ਐਵੇਂ ਕਿਵੇਂ ਹੋ ਜੂ, ਐਵੇਂ ਕਿਵੇਂ ਹੋ ਜੂ, ਉਹ ਕਿਵੇਂ ਹੋ ਜੂ, ਇਸ਼ਨਾਨ ਕਰਨ ਨਾਲ ਕਿਵੇਂ ਠੀਕ ਹੋ ਜੂ ਕੋਈ। ਜੇ ਤੁਸੀਂ ਸਾਇੰਸ ਦੇ ਹਿਸਾਬ ਨਾਲ ਸੋਚਦੇ ਹੋ ਤਾਂ ਸਬਕੌਂਸ਼ੀਅਸ ਮਾਈਂਡ ਨੂੰ ਲਾ ਲਓ ਵੀ ਸਬਕੌਂਸ਼ੀਅਸ ਮਾਈਂਡ ਦਾ ਤੁਸੀਂ ਮੰਨਦੇ ਹੋ ਜਿਹੜੇ ਸਾਇੰਸ ਵਾਲੇ ਹੋ, ਵੀ ਜਿਹੜੀ ਗੱਲ ਉਹ ਮੰਨ ਗਿਆ ਤਾਂ ਉਹਨੇ ਕਰਨਾ ਹੀ ਆ, ਉਹ ਕੰਮ ਹੋਣਾ ਹੀ ਆ ਸਾਡੇ ਸਰੀਰ ਨਾਲ। ਸਾਇੰਸ ਇਹਨੂੰ ਮੰਨਦੀ ਆ।
ਇਹ ਤੋਂ ਮੁਨਕਰ ਨਹੀਂ ਹੋ ਸਕਦੀ। ਤੇ ਬਾਕੀ ਸਾਡਾ ਜਿਨ੍ਹਾਂ ਦਾ ਭਰੋਸਾ ਗੁਰੂ ਦੇ ਉੱਪਰ ਪਹਿਲਾਂ ਹੀ, ਸਾਡੇ ਗੁਰੂ ਦੀ ਕਿਰਪਾ, ਉਹ ਗੁਰੂ ਨੇ ਕਿਰਪਾ ਕਰਨੀ ਆ ਤੇ ਸਾਰਾ ਕੁਝ ਠੀਕ ਆ। ਇਹ ਸਾਰੀਆਂ ਚੀਜ਼ਾਂ ਨੇ ਸਾਇੰਸ ਨਾਲ ਵੀ ਅਤੇ ਸਾਡੇ ਗੁਰੂ ਦੇ ਭਰੋਸੇ ਨਾਲ ਵੀ ਜੁੜੀਆਂ ਹੋਈਆਂ ਨੇ। ਸੋ ਇੰਨੀ ਕੁ ਵੀਡੀਓ ਸੀ ਅੱਜ ਦੀ। ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ। ਕਈ ਗੱਲਾਂ ਮੈਂ ਕਹਿਣਾ ਚਾਹਣਾ, ਹੋ ਸਕਦਾ ਮੈਂ ਨਾ ਕਹਿ ਸਕਿਆ ਹੋਵਾਂ, ਤੇ ਕਈ ਚੀਜ਼ਾਂ ਨੇ ਦਿਮਾਗ ਦੇ ਵਿੱਚ, ਮੈਂ ਹੁਣ ਕੀ ਕਹਾਂ, ਕਾਫੀ ਕੁਝ ਕਹਿਣ ਨੂੰ ਹੁੰਦਾ ਨਾ, ਬਹੁਤ ਕੁਛ ਆ ਕਹਿਣ ਨੂੰ ਮੇਰੇ ਕੋਲੇ ਤੇ ਬਹੁਤ ਐਗਜ਼ਾਮਪਲਾਂ ਨੇ ਮੇਰੇ ਕੋਲੇ। ਇੱਕ ਤੁਹਾਨੂੰ ਹੋਰ ਬੁੱਕ ਮੈਂ ਪਈ ਆ ਮੇਰੇ ਕੋਲੇ, ਉਹਦੇ ਵਿੱਚ ਰੀਅਲ ਜਿਹੜੀਆਂ ਸਟੋਰੀਆਂ ਲਿਖੀਆਂ ਨੇ, ਉੱਥੇ ਕੀ ਕੀ ਕਰਾਮਾਤਾਂ ਵਰਤੀਆਂ ਨੇ। ਉਹ ਬੁੱਕ ਦਾ ਨਾਮ ਆ ਮੂਲ ਮੰਤਰ ਦੀਆਂ ਕਰਾਮਤਾਂ, ਮੂਲ ਮੰਤਰ ਦੀਆਂ ਕਰਾਮਾਤਾਂ। ਉਹ ਵੀ ਤੁਹਾਨੂੰ ਮੈਂ ਸੁਣਾਊਂਗਾ, ਦੇਖ ਕੇ ਪੜ੍ਹ ਕੇ ਸਾਰਾ ਦੱਸੂੰਗਾ ਕੀ ਸਟੋਰੀਆਂ ਨੇ ਉਹਦੇ ਵਿੱਚ ਲਿਖੀਆਂ ਹੋਈਆਂ ਜਿਹੜੀਆਂ ਅਸਲੀ। ਅੱਜ ਵੀ ਆਪਾਂ ਦੇਖਦੇ ਹਾਂ ਹਰਿਮੰਦਰ ਸਾਹਿਬ ਵੀ ਉਹ ਠੀਕ ਹੋ ਗਿਆ ਜਾ ਕੇ ਉੱਥੇ, ਉਹ ਠੀਕ ਹੋ ਗਿਆ, ਕਿੰਨੇ ਠੀਕ ਹੋ ਰਹੇ ਨੇ। ਇਹ ਬਿਲਕੁਲ ਰਿਐਲਿਟੀ ਹੈ, ਬਿਲਕੁਲ ਸੱਚ ਹੈ। ਉੱਥੇ ਜਾ ਕੇ ਤੰਦਰੁਸਤ ਹੁੰਦੇ ਨੇ ਸਾਰੇ। ਹੋਰ ਥਾਵਾਂ 'ਤੇ ਵੀ ਜਿੱਥੇ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂਆਂ ਦੇ ਬਚਨ ਹੋਏ ਨੇ, ਉੱਥੇ ਜਾ ਕੇ ਸਾਰੇ ਤੰਦਰੁਸਤ ਹੁੰਦੇ ਨੇ। ਬਿਲਕੁਲ ਮਨ ਬਣਾ ਕੇ ਜਾਇਆ ਕਰੋ, ਆਪਣਾ ਪੋਜ਼ੀਟਿਵ ਹੋ ਕੇ ਜਾਇਆ ਕਰੋ, ਸਾਰਾ ਕੁਝ ਠੀਕ ਹੋ ਜਾਂਦਾ। ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।